ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਾਰੇ ਵਧੀਆ ਹੋਣੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਤਾਰੀਖ ਹੋ ਚੁੱਕੀ ਹੈ 16 ਫਰਵਰੀ। ਤੇ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ ਮਾਨ ਸਾਹਿਬ ਦੀ ਤੇ ਨਾਲੇ ਗੱਲ ਕਰਾਂਗੇ R Nait ਬਾਈ ਦੀ। ਸਭ ਤੋਂ ਪਹਿਲਾਂ R Nait ਬਾਈ ਦੀ ਗੱਲ ਕਰ ਲੈਂਦੇ ਹਾਂ। ਤੇ ਮਿੱਤਰੋ, R Nait ਬਾਈ ਦਾ Song ਹੈ 2800, ਜਿਹਦੇ ਤੋਂ R Nait ਬਾਈ ਫੇਮਸ ਹੋਏ ਸੀ। ਤੇ ਉਹੀ Song ਇੱਕ ਮੁੰਡਾ ਗਾ ਰਿਹਾ ਹੈ ਜਿਹਦਾ ਨਾਮ ਹੈ ਪਿੱਟਰ। ਤੇ ਅੱਗੇ ਤੁਸੀਂ ਉਹ Song ਸੁਣ ਸਕਦੇ ਹੋ। ਜੇ ਤੁਹਾਨੂੰ Song ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਸ਼ੇਅਰ ਕਰ ਦੇਣਾ।
ਕੰਨ ਲਾ ਕੇ ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਮਿਲੇ ਨਾ ਪਿਉਰੀ ਉੱਤੋਂ 2800 ਦੀ ਕਿਲੋ ਨੀ। ਆਓ ਕੰਨ ਲਾ ਕੇ ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਮਿਲੇ ਨਾ ਪਿਉਰੀ ਉੱਤੋਂ 2800 ਦੀ ਕਿਲੋ ਨੀ। ਉਹ ਦੱਸ ਲਵਾਂ ਮੈਂ ਸਹਾਰਾ ਕਾਸ ਦਾ ਨੀ, ਮੁੰਡਾ ਬੇਰੁਜ਼ਗਾਰ ਚੱਲਦਾ ਐ। ਕਿਤੇ ਛੱਡਦੀ ਨਾ ਕਹਿ ਕੇ ਅਮਲੀ ਨੀ, ਤੇਰਾ ਕਾੜਾਂ ਦੇ ਯਾਰ ਚੱਲਦਾ ਐ। ਕਿਤੇ ਛੱਡਦੀ ਨਾ ਕਹਿ ਕੇ ਅਮਲੀ ਨੀ, ਤੇਰਾ ਕਾੜਾਂ ਦੇ ਯਾਰ ਚੱਲਦਾ ਐ।
ਤੇ ਹੁਣ ਗੱਲ ਕਰ ਲੈਂਦੇ ਹਾਂ ਆਪਾਂ ਮਾਨ ਸਾਹਿਬ ਦੀ। ਤੇ ਮਿੱਤਰੋ, ਮਾਨ ਸਾਹਿਬ ਦੀ ਇੱਕ ਲੇਟੈਸਟ ਵੀਡੀਓ ਹੈ ਜਿਹੜੀ ਵਾਇਰਲ ਹੋ ਰਹੀ ਹੈ ਆਪਣੇ ਫੈਨਸ ਦੇ ਨਾਲ, ਤੇ ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਧੰਨਵਾਦ।
ਨੰਬਰ ਲੈਣਾ
ਕਰਨਲ ਸਾਹਿਬ ਮੈਨੂੰ ਕਹਿੰਦੇ ਵੀ ਟੈਟੂ ਬਣਾਇਆ ਤੂੰ, ਮਾਨ ਸਾਹਿਬ ਦਾ ਕੌਣ ਹੈ? ਮੈਂ ਕਿਹਾ ਜੀ ਮੇਰੇ ਗੁਰੂ ਜੀ ਨੇ। ਕਹਿੰਦੇ ਤੈਨੂੰ ਪਤਾ ਫੌਜ ਚ ਅਲਾਉਡ ਨਹੀਂ। ਮੈਂ ਕਿਹਾ ਜੀ ਮੈਂ ਪਿਆਰ ਹੀ ਇੰਨਾ ਕਰਦਾ। ਕਹਿੰਦੇ ਫਿਰ ਪਿਆਰ ਕਰਨਾ, ਕਹਿੰਦੇ ਫਿਰ ਮੈਂ ਤੈਨੂੰ ਕੁਛ ਨਹੀਂ ਕਹਿ ਸਕਦਾ। ਫੌਜ ਦੇ ਕਰਨਲ ਫੌਜ ਤੋਂ ਆਊਟ ਕਰ ਸਕਦਾ ਬੰਦੇ ਨੂੰ, ਪਰ ਉਹਨਾਂ ਨੇ ਮੈਨੂੰ ਦੇਖ ਲਓ ਤੁਹਾਡੇ ਕਰਕੇ ਜੀ, ਤੇ ਬਹੁਤ ਤੁਹਾਨੂੰ ਪਿਆਰ ਕਰਦੇ ਜੀ, ਫੋਟੋਆਂ ਵਾਲੇ ਫੈਨ ਨਹੀਂ ਜੀ, ਤੁਹਾਨੂੰ ਦਿਲ ਤੋਂ। ਦਿਲ ਤੇ ਸੱਟ ਬੜੀ ਲੱਗਦੀ ਹੈ, ਮਾੜਾ ਬੋਲਦਾ।
ਨਾਲੇ ਆਏ ਮੈਂ, ਸਪੈਸ਼ਲ ਨਾਲੇ ਆਏ ਜੀ।
ਤੁਹਾਨੂੰ ਬਹੁਤ ਪਿਆਰ ਕਰਦਾ।
ਵੀਰਾ ਜੀ ਕਾਹਤੋਂ ਕਹਿੰਦੇ ਸੀ?
ਮੇਰਾ ਪਿੰਡ ਸਿਉੜਾ ਸਾਹਿਬ ਹੈ ਜੀ। ਇੱਕ ਅੰਕਲ ਜੀ ਰਾੜਾ ਸਾਹਿਬ ਤੋਂ ਵੀ ਤੁਹਾਨੂੰ ਜਾਣਦੇ ਨੇ, 90 ਤੋਂ ਤੁਹਾਡੇ ਨਾਲ।
ਰਾੜਾ ਸਾਹਿਬ ਵੱਲ।
ਰਾੜਾ ਸਾਹਿਬ ਤੋਂ।
ਮੇਰੇ ਸਹੁਰੇ ਨਾਲ ਆ ਮਦਨੀਪੁਰ।
ਸਿੱਕਮ ਆ ਜੀ, ਹੁਣ ਫਿਰੋਜ਼ਪੁਰ ਆਏ।
ਆ ਲੈ ਲੈ, ਚੀਜ਼ ਲੈ ਲੈ, ਆ ਲੈ ਜਾ।
ਜਦੋਂ ਆ ਗਿਆ ਤਾਂ ਮੈਨੂੰ।
ਬਸ ਦਿਲ।